ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਮੈਂ ਸਰਬਜੋਤ ਇੱਕ ਵਾਰ ਫਿਰ ਤੋਂ YouTube ਦੇ ਜ਼ਰੀਏ ਤੁਹਾਡੇ ਸਾਹਮਣੇ ਵੀਡੀਓ ਲੈ ਕੇ ਹਾਜ਼ਰ ਹੋਇਆ ਕੈਨੇਡਾ ਦੇ ਅਪਡੇਟਸ ਬਾਰੇ। ਕੈਨੇਡਾ ਦੀਆਂ ਹਰ ਰੋਜ਼ ਨਵੀਆਂ ਅਪਡੇਟਸ ਆ ਰਹੀਆਂ ਨੇ। ਇਸ ਦੇ ਨਾਲ ਨਾਲ ਹੀ ਕੁਝ ਕੁ ਝੂਠੀਆਂ ਖਬਰਾਂ ਵੀ ਫੈਲ ਰਹੀਆਂ ਨੇ, ਜੋ ਕਿ ਲੋਕਾਂ ਨੂੰ ਮਿਸਗਾਈਡ ਕਰਨ ਵਾਸਤੇ ਫੈਲਾ ਰਹੇ ਨੇ। ਜਿਵੇਂ ਕਿ ਮੈਂ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀ ਕਿਊਬਿਕ ਨੂੰ ਲੈ ਕੇ, ਜੋ ਕਿ CAQ ਦੇ ਜ਼ਰੀਏ ਲੋਕਾਂ ਨੂੰ ਮਿਸਗਾਈਡ ਕੀਤਾ ਜਾ ਰਿਹਾ ਸੀ ਕਿ ਕਿਊਬਿਕ ਦੇ ਵਿੱਚ CAQ ਦੀ ਜ਼ਰੂਰਤ ਨਹੀਂ ਹੈ। ਸੋ ਉਹ ਵੀ ਆਪਾਂ ਕਨਸੈਪਟ ਕੱਲ੍ਹ ਕਲੀਅਰ ਕਰਤਾ ਸੀ। ਅੱਜ ਆਪਾਂ ਜੋ ਹੁਣ ਮੇਰੇ ਧਿਆਨ ਦੇ ਵਿੱਚ ਖਾਸ ਤੌਰ ਦੇ ਉੱਪਰ ਗੱਲ ਆਈ ਹੈ, ਉਹ ਇਹ ਹੈ ਕਿ ਬ੍ਰਿਟਿਸ਼ ਕੋਲੰਬੀਆ ਤੇ Ontario ਨੇ ਇੰਟਰਨੈਸ਼ਨਲ ਸਟੂਡੈਂਟ ਨੂੰ ਬੈਨ ਕਰ ਦਿੱਤਾ ਹੈ, ਜੋ ਕਿ ਸਰਾਸਰ ਬੇਬੁਨਿਆਦ ਤੇ ਝੂਠੀ ਹੈ। Ontario ਅਤੇ ਬ੍ਰਿਟਿਸ਼ ਕੋਲੰਬੀਆ ਨੇ ਪ੍ਰੋਵਿੰਸ਼ੀਅਲ ਰੂਲਸ ਆਪਣੇ ਨਵੇਂ ਅਨਾਉਂਸ ਕੀਤੇ ਨੇ, ਬਟ ਉਹਨਾਂ ਦੇ ਵਿੱਚ ਕੁਝ ਉਹਨਾਂ ਨੇ ਤਿੰਨ ਚਾਰ ਰੂਲ ਇਦਾਂ ਦੇ ਰੱਖੇ ਨੇ ਜਿਨ੍ਹਾਂ ਦੀ ਕਲੈਰਿਟੀ ਦੇਣੀ ਬਹੁਤ ਜ਼ਰੂਰੀ ਮੈਂ ਸਮਝਦਾ, ਕਿਉਂਕਿ ਏਜੰਟਸ ਦੇ ਵੱਲੋਂ ਸਟੂਡੈਂਟਸ ਨੂੰ ਬਹੁਤ ਜ਼ਿਆਦਾ ਮਿਸਗਾਈਡ ਕੀਤਾ ਜਾ ਰਿਹਾ ਹੈ। ਸੋ ਆਪਾਂ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਕੈਨੇਡਾ ਦੇ ਪ੍ਰੋਵਿੰਸ Ontario ਦੀ। Ontario 51% ਸਟੂਡੈਂਟ ਹੋਲਡ ਕਰਦਾ ਐਜ਼ ਅ ਇੰਟਰਨੈਸ਼ਨਲ ਸਟੂਡੈਂਟ। ਸੋ ਮੰਨ ਲਓ ਜੇਕਰ ਕੈਨੇਡਾ ਦੇ ਵਿੱਚ 100% ਬੱਚਾ ਜਾਂਦਾ ਤਾਂ ਉਹਦੇ ਚੋਂ 51%, ਸੋ ਮੈਜੋਰਟੀ ਸਟੂਡੈਂਟ ਜਿਹੜੇ ਓਵਰ ਦਾ 50% ਉਹ Ontario ਦੇ ਵਿੱਚ ਜਾਂਦੇ ਨੇ। ਸੋ Ontario ਦੀ ਪ੍ਰੋਵਿੰਸ਼ੀਅਲ ਗਵਰਨਮੈਂਟ ਨੇ ਪਹਿਲਾ ਫੈਸਲਾ ਇਹ ਲਿਆ ਵਾ ਕਿ ਅਸੀਂ ਜਿਹੜੇ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਕਾਲਜ ਨੇ, ਉਹਨਾਂ ਤੇ 2 ਸਾਲ ਵਾਸਤੇ ਅਸੀਂ ਬੈਨ ਲਾਵਾਂਗੇ। ਸੋ ਇਹ ਜਿਹੜਾ ਬੈਨ ਆ, ਇੰਟਰਨੈਸ਼ਨਲ ਸਟੂਡੈਂਟ ਤੇ ਨਹੀਂ ਲੱਗਿਆ। ਸੋ ਜਿਹੜੇ ਕਿ ਜਿਵੇਂ ਆਪਾਂ ਕੱਲ੍ਹ ਵੀ ਗੱਲ ਕੀਤੀ ਸੀ, ਜਿਵੇਂ ਕੋਈ ਪ੍ਰਾਈਵੇਟ ਇੰਸਟੀਚਿਊਟ ਪਬਲਿਕ ਕਾਲਜ ਦਾ ਕੈਂਪਸ ਲੈ ਕੇ ਰਨ ਕਰਦੇ ਸੀ, ਉਹਨਾਂ ਨੂੰ ਹੁਣ ਇਹ 2 ਸਾਲਾਂ ਵਾਸਤੇ ਕਿਸੇ ਵੀ ਨਵੇਂ ਕਾਲਜ ਨੂੰ ਮਾਨਤਾ ਨਹੀਂ ਦਿੱਤੀ ਜਾਊਗੀ। ਸੋ ਸਭ ਤੋਂ ਪਹਿਲਾਂ ਤਾਂ ਇਹ ਚੀਜ਼ ਕੈਂਸਲ ਹੋ ਗਈ। ਜਿਵੇਂ ਕਿ ਫੈਡਰਲ ਗਵਰਨਮੈਂਟ ਨੇ ਜਿਹੜੇ ਪਬਲਿਕ ਪ੍ਰਾਈਵੇਟ ਫੰਡਡ ਕਾਲਜ ਨੇ, ਉਹਨਾਂ ਨੂੰ ਵਰਕ ਪਰਮਿਟ ਦੇਣ ਤੋਂ ਮਨਾ ਕਰਤਾ, ਬਟ Ontario ਨੇ ਇਹ ਚੀਜ਼ ਕਹਿਤੀ ਵੀ 2 ਸਾਲਾਂ ਤੱਕ ਅਸੀਂ ਕੋਈ ਨਵਾਂ ਕਾਲਜ ਵੀ ਨਹੀਂ ਬਣਨ ਦੇਵਾਂਗੇ। ਉਸ ਤੋਂ ਬਾਅਦ ਰੂਲ ਨੰਬਰ 2 ਜਿਹੜਾ ਉਹਨਾਂ ਨੇ ਇੱਕ ਵੱਡਾ ਚੇਂਜ ਕੀਤਾ, ਜਿੰਨੀਆਂ ਵੀ Ontario ਦੇ ਵਿੱਚ ਯੂਨੀਵਰਸਿਟੀਜ਼ ਜਾਂ ਫਿਰ ਕਾਲਜਸ ਨੇ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਉਹਨਾਂ ਨੂੰ ਇਹ ਹਦਾਇਤ ਦਿੱਤੀ ਗਈ ਹੈ ਕਿ ਜਿੰਨੇ ਬੱਚਿਆਂ ਨੂੰ ਤੁਸੀਂ ਆਫਰ ਲੈਟਰਸ ਦੇਣੀਆਂ ਨੇ, ਪਹਿਲਾਂ ਤੁਸੀਂ ਆਪਣੀ ਹਾਊਸਿੰਗ ਤੇ ਅਕਮੋਡੇਸ਼ਨ ਦੀ ਦੇਖਭਾਲ ਕਰੋ। ਜਿਵੇਂ ਕਿ ਤੁਸੀਂ 100 ਬੱਚੇ ਨੂੰ ਆਫਰ ਲੈਟਰ ਦੇ ਰਹੇ ਹੋ, ਤੁਹਾਨੂੰ ਪਹਿਲਾਂ ਇਹ ਰਿਸਰਚ ਕਰਨੀ ਚਾਹੀਦੀ ਆ ਕਿ ਜਿਹੜੀ ਤੁਸੀਂ ਆਫਰ ਬੱਚੇ ਨੂੰ ਦੇ ਰਹੇ ਹੋ 100 ਜਾਣਿਆਂ ਨੂੰ, ਉਹਨਾਂ ਦੇ ਰਹਿਣ ਵਾਸਤੇ ਅਕਮੋਡੇਸ਼ਨ ਤੇ ਹਾਊਸਿੰਗ ਦਾ ਕੀ ਪ੍ਰਬੰਧ ਹੈ। ਕਿਉਂਕਿ ਫੈਡਰਲ ਗਵਰਨਮੈਂਟ ਦੇ ਰੂਲ ਚੇਂਜ ਕਰਨ ਦਾ ਸਭ ਤੋਂ ਵੱਡਾ ਕਾਰਨ ਆਪਾਂ ਇਸੇ ਚੀਜ਼ ਨੂੰ ਕਹਿ ਸਕਦੇ ਹਾਂ ਕਿ ਹਾਊਸਿੰਗ ਕ੍ਰਾਈਸਿਸ। ਪਿਛਲੇ ਕੁਝ ਸਾਲਾਂ ਤੋਂ ਆਪਾਂ ਲਗਾਤਾਰ ਦੇਖਦੇ ਆ ਰਹੇ ਹਾਂ ਕਿ ਕੈਨੇਡਾ ਦੇ ਵਿੱਚ ਹਾਊਸਿੰਗ ਕ੍ਰਾਈਸਿਸ ਬਹੁਤ ਜ਼ਿਆਦਾ ਵੱਧ ਚੁੱਕਿਆ ਵਾ। ਇੰਟਰਨੈਸ਼ਨਲ ਸਟੂਡੈਂਟਸ ਜਾ ਰਹੇ ਨੇ ਜਾਂ ਫਿਰ ਹੋਰ ਜਿਹੜੇ ਵਰਕ ਪਰਮਿਟ ਤੇ ਜਾਂ ਫਿਰ PR ਜਾ ਰਹੇ, ਉਹਨਾਂ ਨੂੰ ਰਹਿਣ ਵਾਸਤੇ ਘਰ ਨਹੀਂ ਮਿਲ ਰਹੇ, ਜੇ ਮਿਲ ਰਹੇ ਆ ਤਾਂ ਰੈਂਟਲ ਰੇਟਸ ਬਹੁਤ ਜ਼ਿਆਦਾ ਨੇ। ਸੋ ਇਹ ਸਭ ਤੋਂ ਵੱਡਾ ਇੱਕ ਕ੍ਰਾਈਸਿਸ ਸੀ, ਜਿਸ ਕਰਕੇ ਸਾਰੇ ਇਹ ਰੂਲ ਚੇਂਜ ਹੋਏ ਆ। ਸੋ ਉਹਨਾਂ ਨੇ ਇਸ ਚੀਜ਼ ਨੂੰ ਵੀ ਹਦਾਇਤ ਦਿੱਤੀ ਆ ਕਿ ਕਾਲਜ ਯੂਨੀਵਰਸਿਟੀਜ਼ ਲਾਇਬਲ ਨੇ ਬੱਚਿਆਂ ਨੂੰ ਘਰ ਅਤੇ ਅਕੋਮੋਡੇਸ਼ਨ ਲੱਭ ਕੇ ਦੇਣ ਵਾਸਤੇ।
ਤੇ ਤੀਸਰਾ, ਜਿਹੜਾ ਕਿ ਮੈਨੂੰ ਲੱਗਦਾ ਸਭ ਤੋਂ ਵੱਡਾ ਚੇਂਜ ਇੰਟਰਨੈਸ਼ਨਲ ਸਟੂਡੈਂਟ ਨੂੰ ਇੰਪੈਕਟ ਕਰੂਗਾ, ਉਹ ਇਹ ਆ ਕਿ ਜਿਹੜਾ ਵੀ ਇੰਟਰਨੈਸ਼ਨਲ ਸਟੂਡੈਂਟ ਐਪਲੀਕੇਸ਼ਨ Ontario ਦੇ ਵਿੱਚ ਅਪਲਾਈ ਕਰੂਗਾ, ਉਹ ਜਿਹੜਾ ਕੋਰਸ ਅਪਲਾਈ ਕਰ ਰਿਹਾ, ਕੋਰਸ ਦੀ ਰੈਲੀਵੈਂਸੀ ਲੇਬਰ ਮਾਰਕੀਟ ਜਾਂ ਫਿਰ ਹੈਲਥ ਕੇਅਰ ਸੈਕਟਰ ਦੇ ਵਿੱਚ ਹੋਣੀ ਚਾਹੀਦੀ ਆ। ਫੋਰ ਐਗਜ਼ਾਮਪਲ, ਤੁਸੀਂ ਕੋਈ ਐਦਾਂ ਦਾ ਕੋਰਸ ਅਪਲਾਈ ਕਰ ਰਹੇ ਹੋ ਜਾਂ ਫਿਰ ਐਦਾਂ ਦਾ ਕਾਲਜ ਅਪਲਾਈ ਕਰ ਰਹੇ ਹੋ ਜਿਹਦੀ ਪੜ੍ਹਾਈ ਦਾ Ontario ਦੇ ਨਾਲ Ontario ਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ। ਸੋ ਫੋਰ ਐਗਜ਼ਾਮਪਲ, ਤੁਸੀਂ ਇੱਕ ਪੜ੍ਹਾਈ ਕੰਪਲੀਟ ਕੀਤੀ, ਉਸ ਤੋਂ ਬਾਅਦ ਵਰਕ ਪਰਮਿਟ ਤੇ ਆਏ, ਤੁਸੀਂ ਜਦੋਂ ਜੌਬ ਲੱਭਣ ਗਏ ਲੇਬਰ ਮਾਰਕੀਟ 'ਚ ਉਸ ਪੜ੍ਹਾਈ ਦੀ ਕੋਈ ਵੈਲਿਊ ਹੀ ਨਹੀਂ ਹੈ। ਸੋ ਅਟੈਸਟੇਸ਼ਨ ਲੈਟਰ ਜੋ ਕਿ ਫੈਡਰਲ ਗਵਰਨਮੈਂਟ ਦੇ ਵੱਲੋਂ ਕੀਤਾ ਗਿਆ, Ontario ਦੀ ਸਰਕਾਰ ਸਿਰਫ ਉਹਨਾਂ ਬੱਚਿਆਂ ਨੂੰ ਦਊਗੀ ਜਿਹੜੇ ਹੈਲਥ ਕੇਅਰ ਸੈਕਟਰ ਦੇ ਵਿੱਚ ਜਾਣਗੇ ਜਾਂ ਫਿਰ ਜੋ ਸ਼ਾਰਟੇਜ ਆਫ ਲੇਬਰ ਨੂੰ ਕਵਰ ਕਰਨਗੇ in future after completing their study. ਮੈਂ ਸਾਰੇ ਸਟੂਡੈਂਟ ਨੂੰ ਸਾਫ਼ ਤੇ ਸਪਸ਼ਟ ਸ਼ਬਦਾਂ ਦੇ ਵਿੱਚ ਇਹੀ ਸਲਾਹ ਦਊਂਗਾ ਕਿ ਘੱਟ ਦਿਨ ਕਾਲਜ ਜਾਣ ਦੇ ਚੱਕਰਾਂ ਦੇ ਵਿੱਚ, ਜ਼ਿਆਦਾ ਕੰਮ ਕਰਨ ਦੇ ਚੱਕਰ ਦੇ ਵਿੱਚ ਆਪਣਾ ਫਿਊਚਰ ਨਾ ਖਰਾਬ ਕਰੋ, ਕਿਉਂਕਿ ਬਹੁਤ ਸਾਰੇ ਕਾਲਜ ਆਉਣ ਵਾਲੇ ਟਾਈਮ ਦੇ ਵਿੱਚ ਇਦਾਂ ਦੇ ਹੋਣਗੇ ਜਿਨ੍ਹਾਂ ਨੂੰ ਵਰਕ ਪਰਮਿਟ ਨਹੀਂ ਮਿਲਣਾ। ਜੇ ਮਿਲੂਗਾ ਤਾਂ ਤੁਹਾਨੂੰ ਮਤਲਬ ਕਿ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊਗਾ। ਸੋ ਇਹ ਸਾਰੇ ਰੂਲਸ ਚੇਂਜ ਹੋਏ ਆ, ਇਹਨਾਂ ਦੇ ਵਿੱਚੋਂ ਜੋ Ontario ਦੇ ਹੁਣੇ ਆਪਾਂ ਡਿਸਕਸ ਕੀਤੇ ਆ। Ontario ਦੇ ਵਿੱਚ ਹੁਣ ਅਟੈਸਟੇਸ਼ਨ ਲੈਟਰ ਸਿਰਫ ਉਹਨਾਂ ਬੱਚਿਆਂ ਨੂੰ ਹੀ ਦਿੱਤੀ ਜਾਊਗੀ ਜੋ ਕਿ ਇਸ ਕੈਟਾਗਰੀ ਦੇ ਅੰਡਰ ਫਾਲ ਕਰਨਗੇ। ਸੋ ਤੁਸੀਂ ਆਪਣੀਆਂ ਐਪਲੀਕੇਸ਼ਨਸ ਅਪਲਾਈ ਕਰੋ, ਆਫਰ ਲੈਟਰਸ ਅਪਲਾਈ ਕਰੋ, ਬਟ ਕੋਈ ਵੀ ਅੱਗੇ ਜੋ ਫਰਦਰ ਸਟੈਪ ਲੈਣਾ ਜਾਂ ਫਿਰ ਝੂਠੀਆਂ ਖਬਰਾਂ ਦੇਖ ਕੇ ਉਹ ਸਟੈਪ ਤੁਸੀਂ ਨਾ ਚੱਕੋ। ਤੇ ਜੇ ਤੁਹਾਨੂੰ ਇਹ ਸਾਡੀ ਵੀਡੀਓ ਵਧੀਆ ਲੱਗੀ, ਇਨਫੋਰਮੇਸ਼ਨ ਵਧੀਆ ਲੱਗੀ, ਤਾਂ ਸਾਨੂੰ ਕਮੈਂਟ ਦੇ ਜ਼ਰੀਏ ਸਾਨੂੰ ਆਪਣੇ ਸੁਝਾਅ ਦੇ ਸਕਦੇ ਹੋ ਜਾਂ ਫਿਰ ਹੇਠ ਦਿੱਤੇ ਕੰਟੈਕਟਸ ਦੇ ਉੱਪਰ ਸਾਨੂੰ ਤੁਸੀਂ ਕਾਲ ਵੀ ਕਰ ਸਕਦੇ ਹੋ।